ਵੋਟਾਂ ਦੇ ਮੱਦੇਨਜ਼ਰ ਇੱਕ ਜੂਨ ਦੀ ਤਰੀਕ ਜਿਹੜੀ ਹੈ ਉਹ ਆਪਣੇ ਆਪ 'ਚ ਇੱਕ ਵੱਡਾ ਰੋਲ ਅਦਾ ਕਰ ਰਹੀ ਹੈ। ਇੱਕ ਜੂਨ ਨੂੰ ਵੋਟਾਂ ਪਾਈਆਂ ਜਾਣਗੀਆਂ ਵੱਖ-ਵੱਖ ਹਿੱਸਿਆਂ ਦੇ ਵਿੱਚ ਔਰ ਉਸੇ ਤਰੀਕ ਨੂੰ ਮੱਦੇਨਜ਼ਰ ਰੱਖਦਿਆਂ ਸੁਖਬੀਰ ਸਿੰਘ ਬਾਦਲ ਆਪਣੇ ਪ੍ਰਚਾਰ ਨੂੰ ਹੋਰ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕਰਦੇ ਨਜ਼ਰ ਆਏ ਨੇ। ਖੈਰ, ਜਦੋਂ ਕੁਝ ਵੀ ਨਾ ਚੱਲਿਆ ਹੋਵੇ ਉਦੋਂ ਸੁਖਬੀਰ ਬਾਦਲ ਦਾ ਇਸ ਤਰ੍ਹਾਂ ਦਾ ਬਿਆਨ ਆਪਣੇ ਆਪ ਦੇ ਵਿੱਚ ਵਿਵਾਦਿਤ ਕਿਹਾ ਜਾ ਸਕਦਾ, ਪਰ ਸੁਖਬੀਰ ਸਿੰਘ ਬਾਦਲ ਨੇ ਉਸ ਨੂੰ ਸਹੀ ਤਰੀਕੇ ਨਾਲ ਵਰਤਣ ਦਾ ਫੈਸਲਾ ਸ਼ਾਇਦ ਜ਼ਰੂਰ ਕਰ ਲਿਆ। ਇੱਕ ਜੂਨ ਨੂੰ ਵੱਧ ਚੜ੍ਹ ਕੇ ਪ੍ਰਚਾਰਿਆ ਜਾ ਰਿਹਾ। ਇੱਕ ਜੂਨ ਨੂੰ ਕੀ ਹੋਇਆ ਸੀਗਾ, ਇੱਕ ਜੂਨ ਨੂੰ ਕੀ ਕੁਝ ਵਾਪਰਿਆ ਸੀ, ਉਸ ਨੂੰ ਵੱਧ ਚੜ੍ਹ ਕੇ ਪ੍ਰਚਾਰਿਆ ਜਾ ਰਿਹਾ ਹੈ। ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਦੀ ਸ਼ੁਰੂਆਤ ਇੱਕ ਜੂਨ ਤੋਂ ਹੁੰਦੀ ਹੈ, ਸਹੀ ਤਰੀਕੇ ਦੇ ਨਾਲ ਇੱਕ ਜੂਨ ਤੋਂ ਨਹੀਂ, ਇਸ ਦੇ ਵਿੱਚ ਮਈ ਮਹੀਨੇ ਦੀਆਂ ਆਖਰੀ ਤਰੀਕਾਂ ਦਾ ਵੀ ਜ਼ਿਕਰ ਆਉਂਦਾ ਆ, ਪਰ ਜਦੋਂ ਇਤਿਹਾਸਕਾਰ ਇਤਿਹਾਸ ਲਿਖਦੇ ਨੇ ਤੇ ਇੱਕ ਜੂਨ ਦਾ ਬਹੁਤ ਵੱਡਾ ਆਧਾਰ ਹੈਗਾ ਆ ਇਸ ਸਾਰੇ ਸਮੀਕਰਨ ਦੇ ਵਿੱਚ। ਤਾਂ ਉਸੇ ਸਮੀਕਰਨ ਨੂੰ, ਉਸੇ ਆਧਾਰ ਨੂੰ, ਉਸੇ ਤਰੀਕ ਨੂੰ ਹਵਾਲਾ ਲੈ ਕੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਆਪਣਾ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਸਾਫ਼ ਨਿਸ਼ਾਨੇ ਸਾਧੇ ਨੇ ਕਾਂਗਰਸ ਪਾਰਟੀ ਦੇ ਉੱਤੇ ਕਿ ਇੱਕ ਜੂਨ ਨੂੰ ਤਿਆਰੀ ਕਰ ਲਈ ਗਈ ਸੀ ਫੌਜੀ ਹਮਲੇ ਦੀ, ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਤਿਆਰੀ ਜਿਹੜੀ ਹੈ ਉਹ ਇੱਕ ਜੂਨ ਨੂੰ ਕਰ ਲਈ ਗਈ ਸੀ ਔਰ ਇਸੇ ਇੱਕ ਜੂਨ ਦਾ ਹਵਾਲਾ ਲੈ ਕੇ ਸੁਖਬੀਰ ਸਿੰਘ ਬਾਦਲ ਪ੍ਰਚਾਰ ਅਗਾਂਹ ਵਧਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਉਸ ਪਾਰਟੀ ਨੂੰ ਵੋਟਾਂ ਪਾਉਣੀਆਂ ਜਿਸ ਪਾਰਟੀ ਨੇ ਇਹ ਸਾਰਾ ਕਾਂਡ ਅਮਲ ਦੇ ਵਿੱਚ ਲਿਆਂਦਾ, ਜਾਂ ਫਿਰ ਪੰਥਕ ਪਾਰਟੀ ਨੂੰ ਸੁਰਜੀਤ ਕਰਨਾ। ਲੋਕਾਂ ਨੂੰ ਸਵਾਲ ਪੁੱਛਦੇ ਨਜ਼ਰ ਆਏ ਨੇ, ਪਰ ਇੱਥੇ ਆ ਕੇ ਸਵਾਲ ਖੜਾ ਹੁੰਦਾ ਹੈ ਕਿ ਆਪਣੀ ਜਿੱਤ ਵਾਸਤੇ ਸੁਖਬੀਰ ਸਿੰਘ ਬਾਦਲ ਇੰਨਾ ਇਮੋਸ਼ਨਲ ਸੈਂਟੀਮੈਂਟ ਕਿਉਂ ਟ੍ਰਿਗਰ ਕਰਦੇ ਪਏ ਨੇ? ਔਰ ਦੂਜੇ ਪਾਸੇ ਕਾਂਗਰਸ ਪਾਰਟੀ ਇਹ ਗੱਲ ਚੱਕ ਸਕਦੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਬੇਅਦਬੀ ਕਾਂਡ ਵਾਪਰਿਆ, ਜਿਹੜਾ ਗੋਲੀ ਕਾਂਡ ਵਾਪਰਿਆ, ਉਸ ਗੋਲੀ ਕਾਂਡ ਦੇ ਵਿੱਚ ਹੁਣ ਤੱਕ ਜਿਹੜੀ ਪਾਰਟੀ ਦੇ ਉੱਤੇ ਇਲਜ਼ਾਮ ਲੱਗਦੇ ਆਏ ਨੇ, ਕੀ ਪੰਜਾਬ ਦੇ ਲੋਕ ਉਸ ਪਾਰਟੀ ਨੂੰ ਜਿਤਾਉਣਗੇ, ਉਸ ਪਾਰਟੀ ਨੂੰ ਵੋਟ ਪਾਉਣਗੇ? ਇਸ ਤਰ੍ਹਾਂ ਦਾ ਪ੍ਰਚਾਰ ਜ਼ਰੂਰ ਹੋ ਸਕਦਾ ਹੈ, ਪਰ ਇਸ ਦਾ ਆਰੰਭ ਜਿਹੜਾ ਹੈ, ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਨੇ ਇੱਕ ਜੂਨ ਦਾ ਹਵਾਲਾ ਦੇ ਕੇ ਕਰ ਦਿੱਤੀ ਹੈ। ਖੈਰ, ਆਉਂਦੇ ਸਮੇਂ ਦੇ ਵਿੱਚ ਕਾਂਗਰਸ ਕੀ ਰਣਨੀਤੀ ਅਪਣਾਵੇਗੀ ਆਪਣੀ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਸੁਖਬੀਰ ਸਿੰਘ ਬਾਦਲ ਦਾ ਇਹ ਵੱਡਾ ਬਿਆਨ ਆਪਣੇ ਆਪ 'ਚ ਸਵਾਲ ਖੜੇ ਕਰ ਰਿਹਾ। ਕੀ ਕੁਝ ਬੋਲੇ ਨੇ ਸੁਖਬੀਰ ਬਾਦਲ, ਆਓ ਸੁਣ ਲੈਂਦੇ ਹਾਂ।
ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ। ਕਿਤੇ ਆਪਾਂ ਸੋਚਿਆ ਕਿ ਕਿਹੜੀ ਪਾਰਟੀ ਨੇ, ਕਿਹੜੇ ਲੀਡਰਾਂ ਨੇ ਕੀ ਕੀਤਾ ਹੈ? ਜਿਹੜਾ ਮੈਂ ਆਪਣੇ ਦੇਸ਼ ਦਾ ਇਤਿਹਾਸ ਦੇਖਿਆ ਹੈ, ਆਪਣੇ ਇਲੈਕਸ਼ਨਾਂ ਵਿੱਚ ਮੈਰਿਟ ਤੇ ਫੈਸਲੇ ਨਹੀਂ ਹੁੰਦੇ, ਜਜ਼ਬਾਤ ਨਾਲ, ਧੜੇਬੰਦੀ ਨਾਲ, ਉਸ ਬੇਸਿਸ ਤੇ, ਕਾਸਟ ਬੇਸਿਸ ਤੇ ਫੈਸਲੇ ਹੋ ਜਾਂਦੇ ਆ।
ਜੇ ਪੰਜਾਬੀ ਖਾਲਸਾ ਜੀ ਤੁਸੀਂ ਮੈਰਿਟ ਤੇ ਫੈਸਲਾ ਕਰੋ ਤੇ ਤੁਹਾਡਾ ਜਿਹੜਾ ਬਟਨ ਹੈ ਤੱਕੜੀ ਤੋਂ ਬਗੈਰ ਕਿਤੇ ਜਾ ਹੀ ਨਹੀਂ ਸਕਦਾ। ਅੱਜ ਚਾਰ ਪਾਰਟੀਆਂ ਮੁਕਾਬਲੇ 'ਚ ਹੈ, ਚਾਰਾਂ ਦਾ ਇਤਿਹਾਸ ਪਤਾ ਹੈ, ਚਾਰਾਂ ਦੇ ਕੰਮ ਕਰਨ ਦੇ ਤਰੀਕੇ ਪਤਾ ਹੈ, ਚਾਰਾਂ ਦੀ ਲੀਡਰਸ਼ਿਪ ਬਾਰੇ ਪਤਾ ਹੈ, ਤੇ ਫਿਰ ਵੀ ਆਪਾਂ ਫੈਸਲੇ ਸਹੀ ਨਹੀਂ ਕਰਦੇ। ਦੇਖੋ ਨੁਕਸਾਨ ਕਿਹਦਾ ਹੁੰਦਾ ਹੈ। ਦੇਖੋ ਆਪਾਂ ਕਿਤੇ ਹੋਰ ਜਾ ਕੇ ਤਾਂ ਰਹਿ ਸਕਦੇ ਨਹੀਂ, ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਵਿੱਚ ਤਰੱਕੀ ਹੋਊਗੀ ਆਪਾਂ ਨੂੰ ਫਾਇਦਾ ਹੈ, ਜੇ ਪੰਜਾਬ ਵਿੱਚ ਕੰਮ ਰੁਕ ਜੂਗਾ, ਬੁਰਾ ਹਾਲ ਹੋ ਜੂਗਾ, ਖਤਮ ਹੋ ਜੂਗੀ, ਇਹ ਨੁਕਸਾਨ ਆਪਣਾ ਹੀ ਹੈ। ਆਪਾਂ ਕੀ ਕਰਦੇ ਹਾਂ, ਵੋਟਾਂ ਪਾ ਦਿੰਦੇ ਹਾਂ, ਫਿਰ ਕਹਿੰਦੇ ਹਾਂ ਗਲਤੀ ਹੋ ਗਈ। ਪਰ ਜਿਹੜੀ ਗਲਤੀ ਹੋ ਗਈ ਨਾ, ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਤੁਹਾਡੇ, ਪੰਜ ਸਾਲ। ਤੇ ਦੋ ਵਾਰ ਲਗਾਤਾਰ ਗਲਤੀ ਹੋ ਜਾਂਦੀ ਤਾਂ ਦਸ ਸਾਲ, ਪੰਜਾਹ ਸਾਲ ਵਾਲਾ ਸੱਠ ਸਾਲ ਦਾ ਹੋ ਜਾਂਦਾ, ਸੱਠ ਸਾਲ ਵਾਲਾ ਸੱਤਰ ਸਾਲ ਦਾ ਹੋ ਜਾਂਦਾ। ਦਸ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ। ਚਾਰ ਪਾਰਟੀਆਂ, ਇੱਕ ਕਾਂਗਰਸ ਪਾਰਟੀ ਹੈ ਜਿਹਦਾ ਇਤਿਹਾਸ ਤੁਹਾਨੂੰ ਪਤਾ ਹੈ, ਤੇ ਤੁਹਾਨੂੰ ਇੱਕ ਗੱਲ ਯਾਦ ਵੀ ਕਰਨੀ ਚਾਹੀਦੀ ਹੈ। ਇਸ ਸਾਲ ਜਦੋਂ ਤੁਸੀਂ ਵੋਟ ਪਾਉਣ ਜਾਓਗੇ, ਪਹਿਲੀ ਜੂਨ ਨੂੰ ਵੋਟਾਂ ਹੈ, ਪਹਿਲੀ ਜੂਨ ਨੂੰ, ਉਸ ਟਾਈਮ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਦਾ ਐਲਾਨ ਕੀਤਾ ਸੀ ਦਰਬਾਰ ਸਾਹਿਬ ਦਾ, ਜਿਸ ਦਿਨ ਤੁਸੀਂ ਵੋਟਾਂ ਪਾਉਣ ਜਾਓਗੇ। ਕੀ ਤੁਸੀਂ ਭੁੱਲ ਸਕਦੇ ਹੋ? ਪਰ ਖਾਲਸਾ ਜੀ ਸਾਰੇ ਭੁੱਲ ਗਏ ਐ, ਸਾਰੇ ਭੁੱਲੀ ਬੈਠੇ ਐ। ਮੈਂ ਇੱਕ ਵਾਰ ਦੱਸ ਰਿਹਾ ਸੀ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਚੁਰਾਸੀ ਦੇ ਕਤਲੇਆਮ ਹੋਏ, ਪਚਾਸੀ ਵਿੱਚ ਪੰਜਾਬ 'ਚ ਇਲੈਕਸ਼ਨ ਹੋਏ, ਪੈਂਤੀ ਸੀਟਾਂ ਕਾਂਗਰਸ ਜਿੱਤੀ ਉਦੋਂ, ਪੈਂਤੀ ਸੀਟਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਸੀ, ਐਮਐਲਏ ਬਣੇ। ਆਹ ਤਾਂ ਆਪਾਂ ਪੰਜਾਬ, ਆਪਾਂ ਖਾਲਸਾ ਜੀ ਕੀ ਹੋ ਗਿਆ ਆਪਾਂ ਨੂੰ? ਹੁਣ ਕਾਂਗਰਸ ਦੀ ਸਰਕਾਰ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਪਾਰਟੀ ਨੂੰ ਤਾਂ ਆਪਾਂ ਦੋ ਵਾਰ ਮੁੱਖ ਮੰਤਰੀ ਬਣਾਤੇ, ਤਿੰਨ ਵਾਰ ਬਣ ਗਏ, ਉਹਦੇ ਬਾਅਦ ਪਤਾ ਨਹੀਂ ਕਿੰਨੇ ਵਾਰ ਬਣ ਗਏ। ਤੇ ਇੱਕ ਗੱਲ ਹੋਰ ਦੇਖੋ, ਜਦੋਂ ਜਦੋਂ ਬਣੇ ਐ ਇੱਕ ਨਿਸ਼ਾਨੀ ਉਹਨਾਂ ਦੀ ਨਹੀਂ ਹੈ ਕਿ ਉਹਨੇ ਆਹ ਕੰਮ ਕੀਤਾ। ਹੁਣ ਦੂਜੀ ਪਾਰਟੀ ਦੇਖ ਲਓ ਇੱਥੇ, ਹੁਣ ਭਾਰਤੀ ਜਨਤਾ ਪਾਰਟੀ ਇਕੱਲੇ ਹੋ ਗਈ। ਜਦੋਂ ਤੱਕ ਸਾਡੇ ਨਾਲ ਸੀ ਆਪਣੀ ਕੌਮ ਦੇ ਉਹਨੇ ਹਿੰਮਤ ਨਹੀਂ ਸੀ ਕੋਈ ਹਿੰਮਤ ਕਰ ਸਕੇ ਆਪਣੀ ਕੌਮ। ਹੁਣ ਕੀ ਹੋਇਆ, ਅਲੱਗ ਹੋ ਗਏ ਨਾ।
ਤਖਤ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ, ਆਪਣੇ ਗੁਰੂ ਘਰ ਦੇ ਇੱਕ ਐਕਟ ਬਣਿਆ ਜਿਹਦੇ ਰਾਹੀਂ ਗੁਰੂ ਘਰਾਂ ਦੀ ਮੈਨੇਜਮੈਂਟ ਹੈ। ਤਖਤ ਹਜ਼ੂਰ ਸਾਹਿਬ ਦੇ ਬੋਰਡ ਤੇ ਇਹਨਾਂ ਨੇ ਬੋਰਡ ਹੀ ਬਦਲਤਾ, ਸਾਰੇ ਆਰਐਸਐਸ ਦੇ ਬੰਦੇ ਲਾਤੇ। ਤੁਸੀਂ ਦੇਖੋ, ਆਪਣੇ ਤਖਤ ਹਜ਼ੂਰ ਸਾਹਿਬ ਦਾ ਬੋਰਡ ਹੁਣ ਕੰਟਰੋਲ ਉਹਨਾਂ ਕੋਲ ਚਲਾ ਗਿਆ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹਨਾਂ ਨੇ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਆਪਣੇ ਸਿੰਬਲ ਤੇ ਜਿੱਤੇ ਸੀ ਸਾਰੇ, ਆਪਾਂ ਇਲੈਕਟਡ ਬਾਡੀ ਸੀ ਆਪਣੀ, ਆ ਸਰਸਾ ਤੇ ਸਾਰੇ ਆਪਣੀ ਕੋਲ, ਰਾਤੋਂ ਰਾਤ ਉਹਨਾਂ ਨੂੰ ਬੀਜੇਪੀ ਸ਼ਾਮਲ ਕਰ ਲਿਆ ਤੇ ਸਾਰਾ ਮੈਨੇਜਮੈਂਟ ਲੈ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਾਰਲੀਮੈਂਟ ਦੇ ਐਕਟ ਰਾਹੀਂ ਬਣੀ ਹੈ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਹੁਣ ਅਗਲਾ ਨਿਸ਼ਾਨਾ ਹੈ punjab ਤੁਹਾਡਾ ਆਪਣਾ। ਉਹਨੂੰ ਪਤਾ ਹੈ ਕਿ ਆਪਣੀ ਤਾਕਤ ਇੱਥੋਂ ਆਉਂਦੀ ਹੈ ਤੇ ਜਿਹੜਾ ਇਹਦਾ ਧੁਰਾ ਹੀ ਖਤਮ ਕਰ ਦਿਓ, ਕਿ ਹਲੇ ਵੀ ਤੁਸੀਂ ਚੁੱਪ ਰਹੋਗੇ? ਆ ਹੁਣੀ ਕਿਸਾਨ ਜਥੇਬੰਦੀਆਂ ਦੀ ਆਪਣੇ ਬਾਰਡਰ ਤੇ ਜਦੋਂ ਰੋਕੇ ਸੀ, ਗੁਰੂ ਘਰਾਂ ਤੋਂ ਪਹਿਲੇ ਤਾਂ ਕੋਈ ਵੀ ਧਰਨੇ ਆਉਂਦੇ ਜਾਂ ਕੋਈ ਹੁੰਦਾ, ਲੰਗਰ ਜਾਂਦੇ ਐ। ਐਤਕੀਂ ਕੀ ਕੀਤਾ? ਕਿਉਂਕਿ ਕਮੇਟੀ ਹਰਿਆਣਾ ਦੀ ਉਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਈ, ਪੁਲਿਸ ਨੂੰ ਜਿਹੜੇ ਕਰ ਰਹੇ ਸੀ ਠਹਿਰਾਇਆ ਗਿਆ ਗੁਰੂ ਗੁਰੂ ਘਰਾਂ 'ਚ।
Subscribe to One India channel and never miss an update.